ਆਪਣੇ ਏਰੀਏ ਦੀ ਗੱਲ ਕਰ ਰਹੇ ਹਾਂ ਤੇ ਜਮਾਂ ਹੀ ਏਰੀਏ ਦੀ ਨਾਲ ਲਾਗੇ ਵਾਲੇ ਪਿੰਡ ਦੀ ਗੱਲ ਕਰ ਲਈਏ, ਮਲੋਟ ਪਿੰਡ ਦੀ, ਇੱਥੇ ਵੀ ਕਹਿੰਦੇ ਕੋਈ ਸਰਪੰਚ ਸਾਹਿਬ ਦਾ ਕੋਈ ਰੌਲਾ ਪਿਆ ਹੋਇਆ ਹੈ। ਇਹ ਕੀ ਰੌਲਾ ਹੈ ਜੀ ਇੱਥੇ?
ਨਹੀਂ, ਆਪਣੇ ਏਰੀਏ 'ਚ ਸਰਪੰਚਾਂ ਦੇ ਖਾਸੇ ਰੌਲੇ ਪੈ ਰਹੇ ਆ। ਤੁਹਾਨੂੰ ਯਾਦ ਹੋਣਾ ਹਰੀਕੇ ਕਲਾਂ ਸ਼ਾਇਦ, ਉਦੋਂ ਵੀ ਮਸਲਾ ਵਿਗੜਿਆ।
ਜੀ।
ਉਸ ਤੋਂ ਬਾਅਦ ਅਰਨੀ ਵਾਲਾ ਵਜੀਰਾ, ਉਸ ਤੋਂ ਬਾਅਦ ਹੁਣ ਆ ਗਿਆ ਪਿੰਡ ਮਲੋਟ।
ਬਿਲਕੁਲ।
ਇੱਥੇ ਕੱਲ ਕਾਂਗਰਸੀਆਂ ਨੇ ਇੱਕ ਪੀਸੀ ਕੀਤੀ ਤੇ ਉਹ ਕਿਉਂਕਿ ਲੋਕਲ ਲੈਵਲ ਦੀ ਕਵਰੇਜ ਮਿਲਦੀ ਹੈ ਇਹੋ ਜਿਹੀਆਂ ਖਬਰਾਂ ਨੂੰ, ਉਹ ਖਬਰ ਇੱਥੇ ਹੀ ਘੁੰਮ ਗਈ, ਜ਼ਿਆਦਾ ਬਾਹਰ ਨਹੀਂ ਗਈ।
ਜੀ।
ਜੇ ਅਖਬਾਰਾਂ 'ਚ ਵੀ ਲੱਗੀ ਹੋਊਗੀ ਤੇ ਉਹ ਤੁਹਾਨੂੰ ਪਤਾ ਲੋਕਲ ਐਡੀਸ਼ਨ 'ਚ ਲੱਗ ਜਾਂਦੀ ਹੈ, ਜ਼ਿਲ੍ਹੇ ਜ਼ਿਲ੍ਹੇ 'ਚ ਹੀ ਰਹਿ ਜਾਂਦੀ ਆ।
ਲੱਗ ਜਾਂਦੀ ਜੀ।
ਪਰ ਹੈ ਇੰਟਰਸਟਿੰਗ, ਇੱਥੇ ਪਿੰਡ ਮਲੋਟ ਜਦੋਂ ਆਪਾਂ ਪੁੰਨੂ ਖੇੜੇ ਵਾਲੀ ਸਾਈਡ ਨੂੰ ਜਾਈਏ ਨਾ, ਤਾਂ ਇੱਕ ਪੰਚਾਇਤ ਹੈ ਨਵਾਂ ਪਿੰਡ ਕਹਿ ਦਿੰਦੇ ਉਹਨੂੰ, ਹੈ ਪਿੰਡ ਮਲੋਟ 'ਚੋਂ ਹੀ।
ਜੀ।
ਉੱਥੇ ਐਸਸੀ ਰਿਜ਼ਰਵ ਸਰਪੰਚੀ ਦੀ ਚੋਣ ਚੋਂ ਸਰਪੰਚ ਜਿੱਤਦਾ ਓਂਕਾਰ ਸਿੰਘ। ਕਾਂਗਰਸੀ ਉਹਦੇ ਹੱਕ 'ਚ ਜੇ ਪੀਸੀ ਕਰ ਰਹੇ ਆ ਤਾਂ ਓਬਵੀਅਸ ਹੈ ਕਿ ਉਹਨਾਂ ਦਾ ਬੰਦਾ ਹੋਏਗਾ। ਓਂਕਾਰ ਸਿੰਘ ਜਿੱਤ ਜਾਂਦਾ ਸਰਪੰਚੀ, ਪਰ ਕਮਾਲ ਇਹ ਹੁੰਦੀ ਹੈ ਕਿ ਉਸ ਨੂੰ ਡਿਸਕੁਆਲੀਫਾਈ ਕਰ ਦਿੱਤਾ ਜਾਂਦਾ ਹੈ।
ਜੀ।
ਇਸ ਤੋਂ ਵੀ ਵੱਡੀ ਕਮਾਲ ਇਹ ਹੁੰਦੀ ਹੈ ਕਿ ਆਰਡਰ ਹਾਲੇ ਤੱਕ ਜਿਹੜਾ ਹੈ ਉਹ ਜਾਰੀ ਨਹੀਂ ਹੋਇਆ। ਐਸਡੀਐਮ ਬੰਨਿਓ ਹਾਲੇ ਤੱਕ ਉਹ ਆਰਡਰ ਜਾਰੀ ਨਹੀਂ ਕੀਤਾ ਜਾਂਦਾ।
ਜੀ।
ਪਰ ਉਸ ਤੋਂ ਪਹਿਲਾਂ ਉਹ ਜਿਹੜਾ ਹਾਰਿਆ ਸਰਪੰਚ ਸੀ, ਆਮ ਆਦਮੀ ਪਾਰਟੀ ਦਾ ਹੀ ਹੈ ਸ਼ਾਇਦ ਉਹ, ਉਹਨਾਂ ਦੀ ਇੱਕ ਇੰਸਟਾ ਦੀ ਸਟੋਰੀ ਤੇ ਸਰਟੀਫਿਕੇਟ ਲੱਗ ਜਾਂਦਾ ਹੈ ਕਿ ਲਓ ਬਣ ਗਿਆ ਸਰਪੰਚ।
ਜੀ। ਕੀ ਬਾਤ!
ਮਤਲਬ ਕਿ ਜਿਹੜਾ ਦੂਸਰਾ ਹਾਰਿਆ ਹੋਇਆ, 158 ਵੋਟਾਂ ਦਾ ਫਰਕ ਸੀ ਸ਼ਾਇਦ, ਉਹ ਚੇਪ ਦਿੰਦੇ ਆ ਕਿ ਲਓ ਚੱਕੋ ਸਾਡਾ ਸਰਟੀਫਿਕੇਟ।
ਅੱਛਾ, ਉਹ ਆਰਡਰ ਆਉਣ ਤੋਂ ਪਹਿਲਾਂ ਹੀ। ਕਮਾਲ। ਜੀ।
ਇੱਥੋਂ ਰੌਲਾ ਪੈ ਗਿਆ ਵੀ ਇਹ ਕੀ ਗੱਲ ਆ। ਹੁਣ ਵਿਚਿੱਤਰ ਗੱਲ ਇਹਦੇ 'ਚ ਇੱਕ ਹੋਰ ਹੈ, ਉਹ ਕਹਿੰਦੇ ਆ ਕਿ ਜੀ ਇੱਕ ਸ਼ੈੱਡ ਦਾ ਰੌਲਾ ਹੈ ਕਿ ਜਿਹੜਾ ਸ਼ੈੱਡ ਸੀ ਉਹ ਇਹਨੇ ਆਪਦੀ ਜਗ੍ਹਾ 'ਚ ਬਣਾ ਲਿਆ ਓਂਕਾਰ ਸਿੰਘ।
ਜੀ।
ਓਂਕਾਰ ਸਿੰਘ ਕਹਿੰਦਾ ਕਿ ਪਹਿਲਾਂ ਦਾ ਬਣਿਆ। ਮੈਂ ਹੁਣ ਐਸਡੀਐਮ ਜਿਹੜੇ ਇੱਥੇ ਸਰਦਾਰ ਬਰਾੜ ਆ, ਮੈਂ ਉਹਨਾਂ ਦੇ ਨਾਲ ਗੱਲ ਕੀਤੀ ਕਿ ਸਰ ਇਹ ਕੀ ਆ ਘਾਲਾ ਮਾਲਾ ਕੀ, ਸਾਨੂੰ ਤਾਂ ਸਮਝ ਨਹੀਂ ਆਉਂਦੀ।
ਹੂੰ।
ਉਹ ਕਹਿੰਦੇ ਜੀ ਦੇਖੋ ਮੈਂ ਸ਼ੁੱਕਰਵਾਰ ਆਰਡਰ ਰਿਲੀਜ਼ ਕਰ ਦਿਆਂਗਾ, ਤੁਸੀਂ ਦੇਖ ਲਿਓ ਬਈ ਕੀ ਮਾਮਲਾ ਹੈ।
ਜੀ, ਕਲੀਅਰ ਹੋ ਜਾਏ।
ਪਰ ਇਹ ਟ੍ਰਿਬਿਊਨਲ ਦਾ ਫੈਸਲਾ ਹੈ, ਅਪੀਲੀ ਟ੍ਰਿਬਿਊਨਲ ਦਾ ਫੈਸਲਾ ਹੈ।
ਹੂੰ।
ਤੇ ਮੈਂ ਕਿਹਾ ਜੀ ਇਹ ਵੀ ਕੋਈ ਕਾਇਦਾ ਕਾਨੂੰਨ ਹੈਗਾ ਕਿ ਚਲੋ ਇੱਕ ਤਾਂ ਡਿਸਕੁਆਲੀਫਾਈ ਹੋ ਗਿਆ, ਜਿਹੜਾ ਹਾਰਿਆ ਜਿਹਨੂੰ ਪਿੰਡ ਨੇ ਹਰਾ ਦਿੱਤਾ ਉਹਨੂੰ ਸਰਟੀਫਿਕੇਟ ਮਿਲ ਜਾਣਾ।
ਜੀ। ਹੂੰ।
ਉਹ ਕਹਿੰਦੇ ਜੀ ਨਹੀਂ, ਇਹ ਕੁਝ ਕਲੌਜ਼ ਹੈਗੇ ਆ। ਇਹ ਕਮਾਲ ਦਾ ਬਾਈ ਮਤਲਬ ਕਿ ਇੱਥੇ ਚੱਲਣ ਡਿਆ। ਵੈਸੇ ਆਹ ਚੀਜ਼ਾਂ ਨਹੀਂ ਸੀ ਕਦੇ ਦੇਖੀਆਂ ਜੋ ਇਹਨਾਂ ਨੇ ਦਿਖਾ ਦਿੱਤੀਆਂ ਨੇ ਨਾ, ਪਤਾ ਨਹੀਂ ਕਿਉਂ ਉਦੋਂ ਸਾਡੀ ਨਿਗਾਹ ਹੀ ਨਹੀਂ ਪਈ, ਹੋ ਸਕਦਾ ਉਦੋਂ ਵੀ ਹੁੰਦੀਆਂ ਹੋਣ, ਪਰ ਆਹ ਜਲਵਾਏ ਜੁੰਬਿਸ਼ ਤੇ ਕਮਾਲ ਹੈ ਸਰ, ਸਮਝ ਹੀ ਨਹੀਂ ਆ ਰਹੀ ਹੈ ਕੀ ਹੋ ਰਿਹਾ।
ਸੱਚੀ ਵਿਚਿੱਤਰ ਹੈ, ਅਜੀਬ ਹੈ। ਹੂੰ। ਜੀ।
ਹੂੰ, ਹਾਂਜੀ, ਹੁਣ ਤੇ ਬਰਾਬਰ ਹੀ ਹੋ ਗਿਆ ਫਿਰ।
ਇੰਨੇ ਮਹੀਨਿਆਂ ਬਾਅਦ ਪਟੀਸ਼ਨ ਪੈ ਜਾਂਦੀ ਆ, ਪਟੀਸ਼ਨ ਸੁਣਵਾਈ ਤੇ ਲੱਗਦੀ ਆ, ਠੀਕ ਆ, ਪਰ ਆਰਡਰ ਜਿਹੜਾ ਉਹ ਹਾਲੇ ਰਿਲੀਜ਼ ਹੋਣਾ ਬਾਕੀ ਆ। ਡਿਟੇਲਡ ਆਰਡਰ ਜਿਹੜਾ ਉਹ ਰਿਲੀਜ਼ ਨਹੀਂ ਹੁੰਦਾ, ਸਰਟੀਫਿਕੇਟ ਉਹ ਅਗਲੇ ਇੰਸਟਾ ਤੇ ਚੇਪ ਦਿੰਦੇ ਆ।
ਹੂੰ। ਜੀ ਜੀ।
ਤੇ ਸਟੋਰੀਆਂ ਤੇ ਗੀਤ ਵੀ ਅੱਜ ਕੱਲ੍ਹ ਚੱਕਵੇਂ ਲੱਗਦੇ ਆ, ਤੁਹਾਨੂੰ ਪਤਾ ਹੀ ਹੈ ਨਾ, ਗਾਣਾ ਫਿਰ ਅਗਲਾ ਬੜਾ ਚੋਂਦਾ ਚੋਂਦਾ ਜਿਹਾ ਲਾਉਂਦਾ ਐਵੇਂ, ਮਤਲਬ ਕਿ ਹਾਂ ਬਸ ਗਾਣਾ ਉਹ ਆਪਣੇ ਆਪ ਨੂੰ ਥੋੜੀ ਸੁਣਾ ਰਿਹਾ ਹੁੰਦਾ, ਅਗਲੇ ਨੂੰ ਸੁਣਾ ਰਿਹਾ ਹੁੰਦਾ।
ਆਹੋ, ਬਿਲਕੁਲ ਉਹ ਤੇ ਹੈ। ਜੀ। ਹੂੰ। ਟ੍ਰੈਂਡਿੰਗ ਵਾਲਾ ਨਵਾਂ ਕੱਢ ਕੇ ਹੁੰਦਾ ਨਾ।
ਉਹ ਤਾਂ ਸਟੋਰੀਆਂ ਸਟਾਰੀਆਂ ਤੋਂ ਬੰਦੇ ਦਾ ਪਤਾ ਲੱਗ ਜਾਂਦਾ ਹੁੰਦਾ ਵੀ ਅੱਜ ਕੱਲ੍ਹ ਇਹ ਗੁੱਸੇ 'ਚ ਆ, ਅੱਜ ਕੱਲ੍ਹ ਇਹ ਰੋਮਾਂਸਵਾਦੀ ਹੈ, ਅੱਜ ਕੱਲ੍ਹ ਇਹ ਖੜਕਾ ਦੜਕਾ ਕਰਨ ਦੇ ਰੌ ਦੇ ਵਿੱਚ ਆ।
ਅਗਲੇ ਨੂੰ ਸੁਣਾ ਰਿਹਾ ਹੁੰਦਾ ਜੀ। ਅੱਜ ਕੱਲ੍ਹ ਲੜਾਈ ਦਾ ਵੀ ਹਿਸਾਬ ਕਿਤਾਬ ਹੋ ਗਿਆ। ਜੀ। ਹੂੰ।
ਮਤਲਬ ਕਿ ਬੰਦੇ ਦਾ ਸੁਭਾਅ ਜਿਹੜਾ ਉਹ ਰੀਲਾਂ ਤੋਂ ਚੈੱਕ ਕੀਤਾ ਜਾਂਦਾ ਅੱਜ ਕੱਲ੍ਹ ਵੀ ਕੀ ਚੱਲ ਰਿਹਾ।
ਬਿਲਕੁਲ ਬਿਲਕੁਲ।
ਸੋ ਇਹ ਹਾਲਾਤ ਨੇ ਜੀ ਸਾਡੇ ਪੰਜਾਬ ਦੇ, ਸਾਡੇ ਸ਼ਹਿਰ ਦੇ, ਕਿ ਕਮਾਲ ਆ। ਉਹ ਹੁਣ ਕੱਲ੍ਹ ਵੀ ਵਿਚਾਰਾ ਇੱਥੇ ਓਂਕਾਰ ਸਿੰਘ ਦਾ ਮੁੰਡਾ ਇੱਥੇ ਆਇਆ ਸੀ, ਕਹਿੰਦਾ ਵੀ ਆਹ ਗੱਲ ਆ। ਮੈਂ ਕਿਹਾ ਯਾਰ ਸਾਨੂੰ ਤੇ ਸਮਝ ਨਹੀਂ ਲੱਗਦੀ ਭਰਾਵੋ ਕੀ ਚੱਲ ਰਿਹਾ ਕੀ ਨਹੀਂ ਚੱਲ ਰਿਹਾ।
ਜੀ।
ਤਾਂ ਇਸ ਖਬਰ ਨੇ ਮੈਨੂੰ ਬੜਾ ਸ਼ਸ਼ੋ ਪੰਜ ਚ ਪਾਇਆ ਕਿ ਯਾਰ ਇੱਦਾਂ ਹੋ ਜਾਂਦਾ।
ਹੂੰ। ਬਿਲਕੁਲ, ਇਹ ਸੱਚੀ ਹੈਰਾਨ ਕਰਨ ਵਾਲਾ ਵੀ।
ਅਫਸਰ ਕਹਿ ਰਹੇ ਕਿ ਠੀਕ ਹੈ, ਇਹਨਾਂ ਦੇ ਕੋਲ ਹੋ ਸਕਦਾ ਕਿ ਕਾਇਦਾ ਕਾਨੂੰਨ ਕੋਈ ਹੋਊਗਾ, ਅਸੀਂ ਕਿਹੜਾ ਕੋਈ PCS ਕੀਤੀ ਆ, ਅਸੀਂ ਕਿਹੜਾ PCS ਆ, ਠੀਕ ਆ।
ਹੂੰ।
ਪਰ ਇਹ ਕਮਾਲ ਦੀ ਗੱਲ ਹੈ ਕਿ ਸਰਟੀਫਿਕੇਟ ਅਗਲੇ ਪਹਿਲਾਂ ਚੇਪ ਦਿੰਦੇ, ਆਰਡਰ ਹਾਲੇ ਆਉਣੇ ਬਾਕੀ ਆ।
ਜੀ, ਚਲੋ ਇਹ
ਤੇ ਇਹ ਬੜੀ ਮੈਂ ਕਹਿੰਦਾ ਕਿ ਹੈਰਾਨਗੀ ਵਾਲੀ ਗੱਲ ਹੈ ਕਿ ਇੱਕ ਸਰਪੰਚ ਜਿਹੜਾ ਦੂਜੀ ਪਾਰਟੀ ਦਾ ਉਹ ਤਾਂ ਡਿਸਕੁਆਲੀਫਾਈ ਹੋ ਜਾਂਦਾ, ਤੇ ਇੱਕ ਜਿਹੜਾ ਹਾਰਿਆ ਉਹ ਸਰਟੀਫਿਕੇਟ ਵੀ ਹਾਸਲ ਕਰਕੇ ਕਹਿੰਦਾ ਕਿ ਜਸ਼ਨ ਮਨਾਏ ਜਾਣਗੇ।
ਹੂੰ। ਸਰਟੀਫਿਕੇਟ ਲਾ ਲੈਂਦਾ। ਬਿਲਕੁਲ ਜੀ ਬਿਲਕੁਲ। ਖੈਰ ਸੱਚੀ ਉਹ ਰੌਚਕ ਗੱਲ ਹੈ ਇਹ, ਭਾਵੇਂ ਸਾਹਮਣੇ ਨਹੀਂ ਆਈ।
ਕਹਾਣੀਆਂ, ਸਿਸਟਮ ਕੀ ਚੱਲ ਰਿਹਾ ਸਮਝ ਤੋਂ ਬਾਹਰ ਹੈ ਅੱਜ।
ਜੀ ਮਿੰਟੂ ਜੀ, ਇੱਕ ਨਾ ਕਮੈਂਟ ਹੈ, ਮੈਂ ਪੜ੍ਹਨਾ ਜ਼ਰੂਰ ਚਾਹਾਂਗਾ। ਇਹ ਤਾਰਾ ਸਿੱਧੂ ਜੀ ਦਾ ਤੇ ਪਿਛਲੀ ਖਬਰ ਦੇ ਨਾਲ ਜੁੜਿਆ ਹੋਇਆ, ਜਿਹੜਾ ਤੁਸੀਂ ਕਤਲ ਦੀ ਗੱਲ ਕੀਤੀ ਸੀ ਨਾ ਬੱਸ ਦੇ ਵਿੱਚ। ਇਹ ਕਹਿੰਦੇ ਕਿ ਅਬੋਹਰ ਦੇ ਵਿੱਚ ਬੱਸ ਦੇ ਵਿੱਚ ਜੋ ਕਤਲ ਹੋਇਆ ਸੀ 1995 ਦੀ ਘਟਨਾ ਹੈ, ਤੇ ਉਹ ਕਹਿੰਦੇ ਮੇਰਾ ਵੱਡਾ ਭਰਾ ਸੀ।
ਹਾਂ, ਮਲਕੀਤ ਸੀ ਸ਼ਾਇਦ ਨਾਮ,
ਨਾਮ ਇਹ ਦੱਸ ਦੇਣਗੇ, ਤਾਰਾ ਸਿੱਧੂ ਜੀ ਇਹਨਾਂ ਨੇ ਲਿਖਿਆ ਹੋਇਆ ਹੈ।
ਮਲਕੀਤ ਸ਼ਾਇਦ ਨਾਮ ਸੀ। ਮੈਂ ਦੇਖੋ ਬਹੁਤ ਪੁਰਾਣੀਆਂ ਗੱਲਾਂ ਨਾ ਕਈ ਵਾਰੀ ਯਾਦ ਰਹਿ ਜਾਂਦੀਆਂ।
ਜੀ।
ਉਹ ਜਿਹੜਾ ਹੋਇਆ ਸੀ ਨਾ ਮਰਡਰ ਹਰੀਪੁਰ ਦਾ, ਸ਼ਾਇਦ ਵੀ ਉਹਦੇ ਚ ਜ਼ਿਕਰ, ਹਰੀਪੁਰਾ, ਹਾਂਜੀ ਹਾਂਜੀ ਹਾਂਜੀ, ਠੀਕ ਹੈ, ਹਾਂਜੀ, ਮੇਰੇ ਖਿਆਲ ਦੇ ਨਾਲ ਮਲਕੀਅਤ ਸੀਗਾ ਜੀ।
ਹਰੀਪੁਰਾ। ਹਾਂਜੀ। ਚਲੋ ਨਾਮ ਤੇ ਨਹੀਂ ਆਇਆ ਅਜੇ ਤੱਕ ਤੇ ਖੈਰ।
ਉਸ ਤੋਂ ਪਹਿਲਾਂ ਇੱਕ ਬੜਾ ਤਗੜਾ ਕਤਲਕਾਂਡ ਵਾਪਰਿਆ ਸੀ ਅਬੋਹਰ ਦੇ ਵਿੱਚ, ਕਾਲਜ ਦੇ ਵਿੱਚ, ਬਹੁਤ ਤਗੜਾ ਸੀਗਾ, ਸ਼ਾਇਦ ਉਹ ਨੌਰੰਗ ਦਾ ਸੀਗਾ।
ਹੂੰ।
ਇੱਦਾਂ ਮਤਲਬ ਕਿ ਕੁਝ ਇਸ ਤਰ੍ਹਾਂ ਮਰਡਰ ਹੋਏ। ਫਿਰ ਜਿੱਦਾਂ ਇੱਕ ਮੁਕਤਸਰ ਹੋਇਆ ਸੀ ਮਰਡਰ ਮੇਲੇ ਦੇ ਵਿੱਚ, ਬਹੁਤ ਸਨਸਨੀ ਫੈਲ ਗਈ ਸੀ, ਮਾਘੀ ਦਾ ਮੇਲਾ ਸੀ, ਇਹਦੇ ਵਿੱਚ ਦੋ ਗਰੁੱਪਾਂ ਦਾ ਝਗੜਾ ਹੋਇਆ ਸੀਗਾ, ਬਹੁਤ ਸਨਸਨੀ ਫੈਲੀ ਸੀ।
ਹੂੰ। ਜੀ ਜੀ।
ਯਾਨੀ ਤੁਸੀਂ ਦੇਖ ਲਓ ਕਿ ਮੈਨੂੰ ਉਸ ਵੇਲੇ ਦੇ ਮਰਡਰ ਯਾਦ ਨੇ ਜਿਹੜੇ ਬੜੇ
ਹੂੰ। ਹੂੰ, ਦੇਖੋ ਉਹ ਮਰਡਰ ਮਤਲਬ ਕਦੇ ਕਦੇ ਜਿਹੜੇ ਕਦੇ ਕਦਾਈ ਹੁੰਦੇ ਸੀ ਕਦੇ।
ਵੀ ਹਾਂਜੀ, ਕਿਤੇ 2 ਸਾਲ ਬਾਅਦ, 4 ਸਾਲ ਬਾਅਦ, ਸਾਲ ਬਾਅਦ ਕੋਈ ਮਰਡਰ ਦੀ ਘਟਨਾ ਵਾਪਰਦੀ ਹੈ ਤਾਂ ਬਹੁਤ ਵੱਡੀ ਗਿਣੀ ਜਾਂਦੀ ਸੀਗੀ।
ਹੂੰ।
ਪਰ ਅੱਜ ਇੰਨੇ ਕਤਲ ਹੋ ਰਹੇ ਨੇ ਸਰ ਕਿ ਬਈ ਕੋਈ ਕਹਿ ਨਹੀਂ ਰਿਹਾ।
ਜੀ।
ਕਰਨਜੀਤ, ਅੱਛਾ ਠੀਕ ਹੈ, ਕਰਨਜੀਤ ਸਿੰਘ, ਠੀਕ ਹੈ ਨਾ,
ਕਰਨਜੀਤ ਜੀ ਜੀ।
ਖੈਰ, ਸ਼ੁਕਰੀਆ ਦੋਸਤੋ, ਬਹੁਤ ਬਹੁਤ ਸ਼ੁਕਰੀਆ ਤੁਹਾਡਾ।
ਠੀਕ ਹੈ ਜੀ।
ਆਜ਼ਮ ਖਾਨ ਜੀ, ਖਾਨ ਸਾਹਿਬ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਨਾਲ ਜੁੜਨ ਵਾਸਤੇ ਵੀ ਤੇ ਕੰਟਰੀਬਿਊਸ਼ਨ ਵਾਸਤੇ ਵੀ ਬਹੁਤ ਬਹੁਤ ਮਿਹਰਬਾਨੀ ਜੀ ਤੁਹਾਡੀ।
ਕਰਨਜੀਤ, ਅੱਛਾ ਠੀਕ ਹੈ, ਮੈਂ ਕਿਹਾ ਮਲਕੀਤ। ਹਾਂਜੀ, ਉਹ ਬਹੁਤ ਮਤਲਬ ਕਹਿ ਲਈਏ ਕਿ ਅਨਫੋਰਚੂਨੇਟਲੀ ਸੀ, ਨੌਜਵਾਨ ਮੁੰਡੇ ਦਾ ਰੌਲਾ ਸੀ, ਨੌਜਵਾਨ ਮੁੰਡਿਆਂ ਦਾ ਹੀ, ਇੱਥੇ ਮਰਡਰ ਹੋ ਗਿਆ ਤੇ ਬੜੀ ਸਨਸਨੀ ਫੈਲੀ ਸੀ ਉਸ ਵੇਲੇ ਵੀ।
ਹੂੰ ਜੀ। ਹੂੰ ਬਹੁਤ ਦੁਖਦਾਈ ਹੁੰਦੀਆਂ ਨੇ ਘਟਨਾਵਾਂ ਤੇ ਲਗਾਤਾਰ ਵੱਧ ਵੀ ਰਹੀਆਂ ਨੇ।
ਬਾਅਦ ਦੇ ਵਿੱਚ ਉਹ ਸ਼ਾਇਦ ਸਜ਼ਾ ਵੀ ਹੋ ਗਈ ਸੀ ਉਸ ਕੇਸ ਦੇ ਵਿੱਚ, ਮੇਰੇ ਖਿਆਲ ਦੇ ਨਾਲ 20 ਸਾਲ ਇੱਕ ਬੰਦੇ ਨੂੰ ਸਜ਼ਾ ਵੀ ਹੋਈ ਸੀ।
ਜੀ ਜੀ। ਮਿੰਟੂ ਜੀ, ਇੱਕ ਕਮੈਂਟ ਹੋਰ ਹੈ, ਫਿਰ ਆਪਾਂ ਚਲੋ ਆਪਣੀਆਂ ਖਬਰਾਂ ਵੱਲ ਚੱਲਦੇ ਹਾਂ।
ਜੀ ਜੀ।
ਬੱਲੀ ਸਾਹਿਬ ਦਾ ਕਮੈਂਟ ਹੈ ਜਿਹੜਾ ਇਹ ਕਹਿ ਰਹੇ ਸੀ ਕਿ ਸੁਖਪਾਲ ਖਹਿਰਾ ਸਾਹਿਬ ਅੱਜ ਇੱਕ ਪੀਸੀ ਕਰ ਰਹੇ ਨੇ।
ਹੂੰ ਹੂੰ
ਉਹ ਇਹ ਦੱਸ ਰਹੇ ਨੇ ਕਿ ਆਰਟੀਆਈ ਲੈ ਕੇ ਆਏ ਨੇ ਜਿਹਦੇ ਵਿੱਚ ਪੰਜਾਬ ਪੁਲਿਸ ਵੱਲੋਂ ਖਰੀਦੀਆਂ 140 ਹੈਲਿਕਸ ਗੱਡੀਆਂ ਦੇ ਵਿੱਚ ਹੋਏ ਭ੍ਰਿਸ਼ਟਾਚਾਰ ਦੀ ਗੱਲ ਹੈ। ਉਹ ਕਹਿ ਰਹੇ ਨੇ ਕਿ ਇਹ ਕਿਸੇ ਪ੍ਰਾਈਵੇਟ ਬੰਦੇ ਦੇ ਥਰੂ ਖਰੀਦੀਆਂ ਹੋਈਆਂ ਤੇ ਜੇ ਸਰਕਾਰ ਸਿੱਧੀ ਗੱਲ ਕਰਦੀ ਤੇ ਕਹਿੰਦੇ ਕਰੋੜਾਂ ਦੀ ਬਚਤ ਸਰਕਾਰੀ ਖਜ਼ਾਨੇ 'ਚ ਹੋ ਸਕਦੀ ਸੀ। ਇਹ ਖਬਰ ਇੰਨੀ ਕੁ ਥੋੜ੍ਹੀ ਜਿਹੀ ਮੈਂ ਪਹਿਲਾਂ ਪੜ੍ਹੀ ਸੀਗੀ, ਖਹਿਰਾ ਸਾਹਿਬ ਨੇ ਗੱਲ ਕੀਤੀ ਸੀ ਪਹਿਲਾਂ।
ਦੇਖੋ, ਮੈਂ ਹੁਣ ਜਦੋਂ ਤੱਕ ਇਹਦੀ ਤਫਸੀਲ ਨਹੀਂ ਪੜੂੰਗਾ ਜਾਂ ਪੂਰੀ ਗੱਲ ਨੂੰ ਨਹੀਂ ਸਮਝੂੰਗਾ, ਮੈਂ ਕੋਈ ਆਪਣਾ ਕੋਈ ਪ੍ਰਤੀਕਰਮ ਉਹ ਨਹੀਂ, ਮੈਂ ਵਾਜਬ ਨਹੀਂ ਸਮਝਦਾ।
ਹੂੰ ਪ੍ਰਤੀਕਰਮ ਚਲੋ ਅਜੇ ਤੱਕ ਨਹੀਂ ਦੇਣਾ। ਜੀ।
ਪਰ ਇੱਕ ਗੱਲ ਮੈਂ ਅੱਗੇ ਮੁੱਦਾ ਚੁੱਕਿਆ ਸੀਗਾ, ਮੋਹਾਲੀ 'ਚ ਲੱਗੇ ਕੈਮਰਿਆਂ ਦਾ,
ਜੀ।
400 ਕੁਝ ਕੈਮਰੇ ਸੀਗੇ, ਪ੍ਰਤੀ ਕੈਮਰਾ ਜਿਹੜੀ ਕਾਸਟ ਆਈ ਆ ਉਹ ਕੱਢ ਕੇ ਤੁਹਾਡੇ ਸਾਹਮਣੇ ਮੈਂ ਰੱਖੀ ਸੀ ਲੱਖਾਂ 'ਚ, ਕਿ ਐਸੇ ਕਿਹੜੇ ਕੈਮਰੇ ਆ, CCTV ਕੈਮਰੇ, ਐਸੀ ਕਿਹੜੀ ਕੰਪਨੀ ਹੈ, ਕਿਉਂਕਿ ਸਾਡੇ ਘਰਾਂ 'ਚ ਤੇ ਪੂਰੇ ਘਰ 'ਚ 10,000 ਦੇ ਲੱਗ ਜਾਂਦੇ ਨੇ।
ਹੂੰ ਹੂੰ ਜੀ। ਲੱਗ ਜਾਂਦੇ ਆ ਬਿਲਕੁਲ।
ਠੀਕ ਹੈ ਨਾ ਜੀ?
ਜੀ।
ਸੋ ਇਹ ਤੇ ਹਾਲੇ ਕੁਝ ਵੀ ਨਹੀਂ ਮੇਰੇ ਖਿਆਲ ਦੇ ਨਾਲ। ਦੇਖੋ, ਜਿਸ ਤਰ੍ਹਾਂ ਦਾ ਇਸ ਵੇਲੇ ਮਾਹੌਲ ਹੈ, ਜਿਸ